ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਦੇਖੋ ਜੀ, ਦਸ ਵੱਜ ਚੁੱਕੇ ਨੇ, ਦਸ ਪੰਜ ਕੁ ਮਿੰਟ ਰਹਿੰਦੇ ਨੇ, ਪੰਜ ਦਸ ਕੁ। ਹਜੇ ਤੱਕ ਵੀ ਮੌਸਮ ਦੇ ਸਾਫ਼ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ, ਹਵਾ ਦੇ ਨਾਲ ਧੁੰਦ ਪਰ ਬਹੁਤ ਆ। ਵੈਸੇ ਤਾਂ ਜੀ ਚਲੋ ਇਹ ਆ ਹੈ ਨਾ ਵੀ ਬੱਚਿਆਂ ਦੇ ਤਾਂ ਟਾਈਮਿੰਗ ਚੇਂਜ ਹੋ ਚੁੱਕੀ ਆ, ਪਰ ਫਿਰ ਵੀ ਹੈ ਨਾ ਵੀ ਡਿਊਟੀਆਂ 'ਤੇ ਜਾਣ ਵਾਲਿਆਂ ਨੂੰ ਧੁੰਦ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਇਹਦੇ ਨਾਲੋਂ ਤਾਂ ਇਹ ਹੁੰਦਾ ਜੀ ਠੰਡ ਜਿੰਨੀ ਮਰਜ਼ੀ ਹੋਵੇ ਉਹ ਚੱਲ ਜਾਂਦੀ ਆ, ਬਟ ਧੁੰਦ ਦਾ ਥੋੜ੍ਹਾ ਔਖਾ ਹੋ ਜਾਂਦਾ ਨਾ, ਸਾਰਿਆਂ ਲਈ ਬਹੁਤ ਮੁਸ਼ਕਿਲ ਹੁੰਦੀ ਆ। ਪਸ਼ੂਆਂ ਨੂੰ ਵੀ ਅੰਦਰ ਖੜ੍ਹਨਾ ਔਖਾ ਹੋਇਆ ਪਿਆ ਏ। ਕੁਛ ਕੰਮ ਕਾਰ ਕਰ ਲਏ ਜੀ ਆਪਾਂ, ਬਸ ਥੋੜ੍ਹੇ ਜਿਹੇ ਹੀ ਰਹਿੰਦੇ ਨੇ, ਬਾਕੀ ਤਾਂ ਆਪਣੇ ਤਕਰੀਬਨ ਹੋ ਚੁੱਕੇ ਨੇ। ਫਿਰ ਮਿਲਦੇ ਹਾਂ ਜੀ ਆਪਾਂ। ਘਰ ਹੋ ਗਏ ਜੀ, ਕੰਮ ਕਾਰ ਕਰਕੇ ਥੋੜ੍ਹੇ ਬਹੁਤੇ ਨਾ ਕੱਪੜੇ ਸੈੱਟ ਕਰਨ ਵਾਲੇ ਸੀ, ਉਹ ਕਰਕੇ ਹਟੀ ਹਾਂ। ਬੈੱਡ ਸ਼ੀਟ ਵਗੈਰਾ ਚੇਂਜ ਕਰਨੀਆਂ ਸੀਗੀਆਂ, ਉਹ ਕੀਤੀਆਂ ਨੇ ਅੱਜ। ਨਾਲ ਹੁਣ ਲੱਗੀ ਸੀਗੀ ਮਸ਼ੀਨ ਦਾ ਸਿਲਾਈ ਦਾ ਕਰਨ, ਕਿਉਂਕਿ ਜਿਹੜੇ ਕੱਲ੍ਹ ਸੂਟ ਤੁਹਾਨੂੰ ਦਿਖਾਏ ਸੀ ਉਹ ਕੱਟੇ ਉਹ ਕੱਟੇ ਸੀ ਕੱਲ੍ਹ, ਜਿਹੜੇ ਕਟਿੰਗ ਕੀਤੇ ਸੀ, ਹੁਣ ਉਹ ਦੇਖਦੀ ਹਾਂ ਜੀ, ਸਟਿਚ ਕਰਦੀ ਹਾਂ ਵੀ ਜਿੰਨਾ ਕੁ ਹੁੰਦਾ। ਅੱਜ ਵੈਸੇ ਮੌਸਮ ਵੀ ਬਹੁਤ ਖਰਾਬ ਹੋਇਆ ਪਿਆ ਏ, ਧੁੱਪ ਨਹੀਂ ਨਿਕਲੀ ਹੈਗੀ ਬਿਲਕੁਲ ਵੀ, ਅੱਜ ਤਾਂ ਉੱਦਾਂ ਹੀ ਆ, ਧੁੰਦ ਬਣੀ ਹੋਈ ਆ। ਹੁਣ ਮੈਂ ਕਿਹਾ ਵੀ ਚਾਹ ਪੀ ਲਵਾਂ ਪਹਿਲਾਂ, ਚਾਹ ਪੀ ਕੇ ਫਿਰ ਸੂਟ ਸਟਿਚ ਕਰਦੀ ਹਾਂ। ਹੁੰਦਾ ਕਿੰਨਾ ਕੁ ਰਹਿੰਦਾ ਉਹ ਪਤਾ ਲੱਗੂ। ਕੁਛ ਹੁਣ ਇਹ ਆ ਵੀ ਥੋੜ੍ਹੇ ਦਿਨ ਵੀ ਮੇਰੇ ਕੋਲ ਘੱਟ ਨੇ ਜ਼ਿੰਦਗੀ ਦੇ, ਨਹੀਂ ਜੀ ਉੱਦਾਂ ਹੈ ਨਾ ਮਖੌਲ ਕਰਦੀ ਹਾਂ ਜੀ ਤੁਹਾਡੇ ਨਾਲ। ਇਹ ਸੀਗਾ ਵੀ ਫੰਕਸ਼ਨਸ ਆ ਰਹੇ ਨੇ, ਕਿਉਂਕਿ ਜਿਵੇਂ ਇਹ ਹੋ ਗਿਆ ਹੈ ਨਾ ਵੀ ਵਿਆਹ ਦੇ ਪ੍ਰੋਗਰਾਮ, ਲੋਹੜੀ ਦੇ, ਉੱਦਾਂ ਮਤਲਬ ਆਪਣਾ ਇਹ ਜਿਹੜਾ ਮੰਥ ਹੈ ਇਹ ਪੂਰਾ ਬਿਜ਼ੀ ਮੰਥ ਆ ਨਾ, ਬਿਜ਼ੀ ਡੇ ਦੀ ਤਰ੍ਹਾਂ ਬਿਜ਼ੀ ਮੰਥ ਆ ਇਹ। ਮੈਨੂੰ ਇਹ ਆ ਵੀ ਜਿਹੜਾ ਹਫ਼ਤਾ ਕੁ ਹੈਗਾ ਉਹਦੇ ਵਿੱਚ ਵਿੱਚ ਜਿਹੜੀ ਮੇਰੀਆਂ ਤਿਆਰੀਆਂ ਕਰਨ ਵਾਲੀਆਂ ਨੇ ਉਹ ਵੀ ਕਰ ਲਵਾਂ। ਹਜੇ ਸਕਿਨ ਕੇਅਰ ਦੀ ਵੀ ਥੋੜ੍ਹੀ ਬਹੁਤਾ ਕਰਨਾ ਹੈ, ਫੰਕਸ਼ਨ ਦੇਖਣੇ ਨੇ ਨਾ। ਹੁਣ ਦੇਖਦੇ ਹਾਂ ਜੀ, ਚਾਹ ਪੀ ਕੇ ਕਾਇਮ ਜਿਹੇ ਹੋ ਕੇ ਕਰਦੀ ਹਾਂ ਜਿਹੜੇ ਕੰਮ ਕਾਰ ਕਰਨੇ ਨੇ।
ਸੂਟਾਂ ਦਾ ਵੀ ਥੋੜ੍ਹਾ ਜਿਹਾ ਕਰਨ ਵਾਲਾ ਏ, ਹਜੇ ਸ਼ੋਪਿੰਗ ਵੀ ਬਹੁਤ ਰਹਿੰਦੀ ਆ। ਬਹੁਤ ਕੰਮ ਇਕੱਠੇ ਨੇ ਜੀ, ਦਿਨ ਥੋੜ੍ਹੇ ਨੇ, ਕੰਮ ਬਹੁਤ ਜ਼ਿਆਦਾ ਨੇ। ਇਹ ਤਾਂ ਹੁਣ ਤੁਸੀਂ ਡੇਲੀ ਬਲੌਗ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂ ਵੀ ਐਡੇ ਅਸੀਂ ਕਿਹੜੇ ਬਿਜ਼ੀ ਬੰਦੇ ਹੋਗੇ। ਜਿਵੇਂ ਨਾ ਮੈਂ ਤੁਹਾਨੂੰ ਦੱਸਿਆ ਜੀ, ਇੱਥੇ ਮੈਂ ਲੱਗ ਗਈ ਸੀ ਮਸ਼ੀਨ ਦਾ ਕੰਮ ਕਰਨ। ਮਸ਼ੀਨ ਦਾ ਕੰਮ ਕਰਦੇ ਕਰਦੇ ਫਿਰ ਬਾਅਦ ਵਿੱਚ ਬਲੌਗ ਮੈਂ ਵੀਡੀਓ ਬਣਾਉਣ ਲੱਗੀ ਸੀ। ਉਸ ਤੋਂ ਪਹਿਲਾਂ ਮੈਂ ਸਲਵਾਰ ਸਟਿਚ ਕਰ ਚੁੱਕੀ ਸੀਗੀ। ਸਲਵਾਰ ਸਟਿਚ ਕਰਕੇ ਫਿਰ ਮੈਂ ਕਿਹਾ ਵੀ ਚੱਲ ਤੁਹਾਨੂੰ ਵੀ ਦਿਖਾਉਂਦੀ ਹਾਂ। ਵੀ ਉੱਦਾਂ ਤਾਂ ਚਲੋ ਸਿਲਾਈ ਕਰਦੇ ਹੋਏ ਹੈ ਨਾ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਉੱਦਾਂ ਹੀ ਸਿਲਾਈ ਉਹ ਦਿਖਦੀ ਹੁੰਦੀ ਆ ਵੱਜਦੀ। ਜਿਹੜੀ ਸਲਵਾਰ ਸਟਿਚ ਕੀਤੀ ਸੀਗੀ ਉਹਦੇ 'ਤੇ ਕਮੀਜ਼ ਨਾਲ ਦਾ ਕੱਪੜਾ ਲਗਾ ਲਿਆ ਸੀ ਆਪਾਂ ਮੂਹਰੀਆਂ 'ਤੇ। ਜਿਹੜਾ ਕਮੀਜ਼ ਆ ਜੀ ਉਹ ਵੀ ਮੇਰਾ ਸਟਿਚ ਹੋ ਗਿਆ ਸੀ। ਉਹਦੇ 'ਤੇ ਨਾ ਜਿਹੜਾ ਸਲਵਾਰ ਨਾਲ ਦੀ ਸੀ ਕੱਪੜਾ ਉਹ ਲਗਾਵਾਂਗੇ। ਮੈਂ ਕਿਵੇਂ ਸੂਟ ਬਣਾਇਆ ਇਹ ਤਾਂ ਤੁਹਾਨੂੰ ਬਾਅਦ ਵਿੱਚ ਦੱਸੂੰਗੀ, ਮਤਲਬ ਦਿਖਾਊਂਗੀ, ਨਾਲੇ ਦੱਸੂੰਗੀ ਨਹੀਂ ਵੀ ਦਿਖਾਊਂਗੀ ਬਾਅਦ ਵਿੱਚ। ਹੁਣ ਮੈਨੂੰ ਥੋੜ੍ਹਾ ਜਿਹਾ ਬਸ ਇੱਕ ਜ਼ਰੂਰੀ ਜਿਹਾ ਕੰਮ ਹੋ ਗਿਆ ਸੀਗਾ, ਉਹਦੇ ਕਰਕੇ ਫਿਰ ਜਿਵੇਂ ਕਈ ਵਾਰੀ ਜਾਣ ਆਉਣ ਦਾ ਇੱਧਰ ਉੱਧਰ ਹੋ ਜਾਂਦਾ ਜੀ, ਤਾਂ ਕਰਕੇ ਫਿਰ ਮੇਰਾ ਥੋੜ੍ਹਾ ਜਿਹਾ ਨਾ ਸੂਟ ਵਿੱਚ ਰਹਿ ਗਿਆ ਸੀ। ਉੱਦਾਂ ਤਾਂ ਸਾਰਾ ਕੰਪਲੀਟ ਹੋ ਗਿਆ ਸੀ, ਕਿਉਂਕਿ ਮੇਰਾ ਹਜੇ ਨਾ ਥੋੜ੍ਹਾ ਜਿਹਾ ਸਿਲਾਈ ਮਸ਼ੀਨ ਵਾਲਾ ਕੰਮ ਕਾਫੀ ਇਕੱਠਾ ਜਿਹਾ ਹੋਇਆ ਪਿਆ ਏ, ਕਿਉਂਕਿ ਛੋਟੇ ਛੋਟੇ ਕੰਮ ਜੇ ਕਾਫੀ ਇਕੱਠੇ ਹੋਏ ਹੋਏ ਨੇ ਜੀ ਜਿਹੜੇ ਕਰਨ ਵਾਲੇ ਨੇ। ਉਹ ਕੰਮ ਆ ਵੀ ਕੰਮ ਕਾਫੀ ਸਾਰਾ ਇਕੱਠਾ ਹੋ ਗਿਆ ਦਿਨਾਂ ਦੇ ਅਕੋਰਡਿੰਗ। ਕੰਮ ਕਾਰ ਜੀ ਆਪਣੇ ਖਤਮ ਹੋ ਗਏ, ਅੱਠ ਵੱਜ ਗਏ, ਮੈਨੂੰ ਸਵਾ ਕੁ ਅੱਠ ਹੋ ਗਏ ਸ਼ਾਇਦ। ਕੰਮ ਕਾਰ ਕਰਕੇ ਹੋ ਗਏ ਆਪਾਂ ਫ੍ਰੀ। ਹੁਣ ਭਾਂਡੇ ਭੁੰਡੇ ਚੱਕ ਲਏ ਜੀ, ਕਿਚਨ ਦੇ ਸਾਰੇ ਕੰਮ ਸਮੇਟੇ ਗਏ, ਕਿਚਨ ਵੀ ਸਮੇਟਤੀ ਸਾਰੀ, ਕਿਉਂਕਿ ਫਿਰ ਐਂ ਹੋ ਜਾਂਦਾ ਜੀ ਚਲੋ ਸ਼ਾਮ ਨੂੰ ਜਿਹੜੇ ਕੰਮ ਹੋ ਜਾਣ ਨਾ, ਫਿਰ ਸਵੇਰ ਨੂੰ ਸੁੱਕੇ ਭਾਂਡੇ ਸਾਰੇ ਸਾਂਭੇ ਜਾਂਦੇ ਨੇ। ਸਾਂਭ ਕੇ ਸਾਰੇ ਭਾਂਡੇ ਹੁਣ ਪਹਿਲਾਂ ਤਾਂ ਇੱਕ ਤਾਂ ਪਾਣੀ ਬਹੁਤ ਠੰਡਾ ਹੁੰਦਾ ਜੀ, ਹੁਣ ਮੌਸਮ ਆਹ ਠੰਡ ਕਰਕੇ ਜ਼ਿਆਦਾ ਨਾ ਫਿਰ ਪਾਣੀ ਦਾ ਵੀ ਫਰਕ ਪੈ ਜਾਂਦਾ, ਹੱਥ ਸੁੰਨ ਹੋ ਗਏ। ਹੁਣ ਫੇਸ ਵਾਸ਼ ਕਰਦੀ ਹਾਂ, ਫਿਰ ਕਰ ਦੇਖਦੀ ਹਾਂ ਫਤਿਹ ਉਹਨਾਂ ਨੂੰ ਜਾ ਕੇ। ਇੱਕ ਤਾਂ ਇਹ ਆ ਵੀ ਹੁਣ ਫੰਕਸ਼ਨ ਆ ਰਹੇ ਨੇ, ਕੇਅਰ ਵੱਧ ਜਾਂਦੀ ਆ ਹੈ ਨਾ, ਨਹੀਂ ਤਾਂ ਐਂ ਹੁੰਦਾ ਵੀ ਠੰਡ ਕਰਕੇ ਨਾ ਇਹ ਵੇਲੇ ਤਾਂ ਜੀ ਮੂੰਹ ਧੋਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ, ਪਰ ਹੁਣ ਫੰਕਸ਼ਨ ਨੇ, ਥੋੜ੍ਹੀ ਜਿਹੀ ਕੇਅਰ ਕਰ ਲਈਏ ਆਪਦੀ। ਹੁਣ ਚੱਲਦੇ ਹਾਂ ਜੀ, ਕੰਮ ਕਾਰ ਕਰ ਲਏ।
ਦੇਖਦੀ ਹਾਂ ਫਤਿਹ ਉਹਨਾਂ ਨੂੰ ਦਿਖਾ। ਇਹਨਾਂ ਦੀ ਨਾ ਇਹ ਟਾਈਮ ਦੀ, ਮਤਲਬ ਸ਼ਾਮ ਟਾਈਮ ਦੀ ਪੱਕੀ ਰੂਟੀਨ ਆ ਇਹ ਚੀਜ਼ ਦੀ। ਤੀਜੀ ਰਜਾਈ ਆ ਜੀ ਇਹਨਾਂ ਦੀ ਜਿੱਦਣ ਦੀ ਸਰਦੀ ਚੜ੍ਹੀ ਆ। ਜਿਵੇਂ ਜਿਵੇਂ ਠੰਡ ਬਦਲਦੀ ਆ ਨਾ, ਦੇਖੋ ਤੁਸੀਂ ਪਿਓ ਪੁੱਤ ਹੈਂ, ਉਹਨੂੰ ਤਾਂ ਤਾਂ ਹਟਾਉਣਗੇ ਜੇ ਆਪ ਹਟਣਗੇ। ਬਟ ਇਹ ਆ ਵੀ ਇਹ ਇਸ ਟਾਈਮ ਇਹਨਾਂ ਨੇ ਦੋਨਾਂ ਨੇ ਇਕੱਠੇ ਹੋ ਕੇ ਫੋਨ ਦੇਖਣਾ ਹੀ ਦੇਖਣਾ। ਬਸ ਅੱਧਾ ਘੰਟਾ ਘੰਟਾ ਬਸ ਆਹ ਟਾਈਮ ਹੁੰਦਾ ਜੀ ਡਿਊਟੀ ਵਾਲਿਆਂ ਕੋਲ ਨਾ ਆਪਦੇ ਬੱਚਿਆਂ ਕੋਲ ਬੈਠਣ ਦਾ। ਜੇ ਮੇਰਾ ਉੱਧਰ ਨੂੰ ਵੀ ਇਸ ਤਰ੍ਹਾਂ ਦਾ, ਫਿਰ ਇਹ ਉੱਧਰਲੀ ਸਾਈਡ ਨੂੰ ਹੁੰਦੇ ਨੇ। ਜਿਵੇਂ ਇਹ ਹੁਣ ਮੇਰਾ ਇੱਧਰ ਨੂੰ ਹੁੰਦਾ, ਹੁਣ ਇਹ ਇੱਧਰਲੀ ਸਾਈਡ ਹੋ ਜਾਂਦਾ। ਦੇਖੋ ਜੀ ਹੁਣ, ਚਲੋ ਜੀ, ਹੁਣ ਮੈਂ ਪਹਿਲਾਂ ਫੇਸ ਵਾਸ਼ ਕਰਕੇ ਆਉਂਦੀ ਹਾਂ, ਫਿਰ ਮਿਲਦੀ ਹਾਂ ਤੁਹਾਨੂੰ। ਕੰਮ ਕਾਰ ਕਰਕੇ, ਫੇਸ ਵਾਸ਼ ਕਰਕੇ ਜੀ, ਆਪਾਂ ਆਪਦੀ ਜੋ ਸਕਿਨ ਰੂਟੀਨ ਆ ਉਹ ਕਰਕੇ ਹੁਣ ਹੋ ਗਏ ਫ੍ਰੀ। ਹੁਣ ਸ ਪੈਂਦੇ ਹਾਂ ਜੀ। ਅਤੇ ਟਾਈਮ ਤਾਂ ਹਜੇ ਨੌ ਵੱਜ ਗਏ ਜੀ, ਟਾਈਮ ਨੌ ਕੁ ਵੱਜ ਗਏ। ਠੰਡ ਤੋਂ ਬਚ ਕੇ ਰਹੋ ਜੀ, ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਵੈਸੇ ਤਾਂ ਕਹਿੰਦੇ ਨੇ ਵੀ ਮੀਂਹ ਵੀ ਆ ਇੱਕ ਦੋ ਕੁ ਦਿਨ ਦੇ ਵਿੱਚ, ਬਾਕੀ ਹੁਣ ਇਹ ਤਾਂ ਪਤਾ ਲੱਗੂਗਾ ਜੀ ਆਉਂਦਾ ਜਾਂ ਨਹੀਂ ਆਉਂਦਾ ਨਾ। ਅਤੇ ਹੁਣ ਪਰ ਇਹ ਆ, ਉੱਧਰ ਤਾਂ ਪ੍ਰੋਗਰਾਮ ਆ ਰਹੇ ਨੇ, ਉੱਧਰ ਠੰਡ ਬਹੁਤ ਆ। ਹੁਣ ਪਤਾ ਨਹੀਂ ਮੌਸਮ ਉਦੋਂ ਤੱਕ ਸਾਫ਼ ਹੋਊ ਜਾਂ ਨਹੀਂ ਹੋਊਗਾ, ਇਹ ਤਾਂ ਬਾਅਦ ਵਿੱਚ ਹੀ ਪਤਾ ਲੱਗੂਗਾ ਵੀ ਮੌਸਮ ਸਾਫ਼ ਹੁੰਦਾ ਜਾਂ ਨਹੀਂ ਹੁੰਦਾ ਹੈਗਾ, ਹੈ ਨਾ। ਪਰ ਇੱਕ ਗੱਲ ਆ ਜੀ, ਹੁਣ ਜ ਮੈਂ ਕਹਿੰਦੀ ਹਾਂ ਵੀ ਟੋਪੀਆਂ ਵਾਲੀ, ਕੋਟੀਆਂ ਵਾਲੀ ਸਭ ਕੁ ਹੈ ਨਾ, ਥੱਲੇ 'ਚ ਹੀ ਸਕੀਵੀਆਂ ਵਗੈਰਾ ਪਾ ਕੇ, ਉੱਪਰ 'ਚ ਹੀ ਹੈ ਨਾ ਹੁੱਡੀ ਵਗੈਰਾ ਪਾ ਕੇ ਰੱਖੋ, ਹੈ ਨਾ, ਚਾਹੇ ਲੌਂਗ ਕੋਟੀਆਂ ਪਾਓ, ਜੋ ਮਰਜ਼ੀ ਪਾਓ, ਪਰ ਵਿਆਹ ਦੇ ਵਿੱਚ ਮਜਾਲ ਕੀ ਹੈ ਠੰਡ ਕੋਲ 'ਚ ਹੀ ਲੰਘ ਜਵੇ। ਅਤੇ ਵਿਆਹਾਂ 'ਚ ਠੰਡ ਕੋਲ 'ਚ ਨਹੀਂ ਲੰਘਦੀ ਹੈਗੀ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. ਦੇਖਦੇ ਹਾਂ ਵੀ ਇੱਕ ਹਫ਼ਤੇ ਕੁ ਤੱਕ ਕੀ ਮੌਸਮ ਦੱਸਦਾ ਏ। ਵੈਸੇ ਤਾਂ ਦੋ ਕੁ ਦਿਨ ਧੁੱਪ ਪੈ ਗਈ ਜੀ, ਬਹੁਤ ਵਧੀਆ ਹੋ ਜਾਂਦਾ ਮੌਸਮ ਫਿਰ ਤਾਂ, ਹੈ ਨਾ। ਪਰ ਸ਼ਾਮ ਦਾ ਤਾਂ ਥੋੜ੍ਹਾ ਜਿਹਾ ਹੋ ਹੀ ਜਾਂਦਾ ਜੀ, ਹੈ ਨਾ, ਦਿਨ ਦਾ ਸਰ ਜਾਂਦਾ। ਹੁਣ ਆਪਾਂ ਕਰਦੇ ਹਾਂ ਜੀ blog the end. Okay, bye, take care. Like, share, comment ਕਰਨਾ ਨਾ ਭੁੱਲਿਓ, ਤਾਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।